ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bhangani ਦੀ ਯੁੱਧ ਤੋਂ ਬਾਅਦ ਗੁਰੂ ਸਾਹਿਬ ਨੇ ਅਨੇਕਾਂ ਸਿੰਘ ਸੂਰਮਿਆਂ ਅਤੇ ਪੀਰ ਬੁੱਧੂ ਸ਼ਾਹ ਵਰਗੇ ਮੁਰੀਦਾਂ ਨੂੰ ਸਿਰਪਾਉ ਦੇ ਵਜੋਂ ਇਨਾਮ ਦਿੱਤੇ ਅਤੇ ਉਸ ਤੋਂ ਬਾਅਦ ਗੁਰੂ ਸਾਹਿਬ ਪਾਂਵਟੇ ਤੋਂ ਚੱਲ ਕੇ ਲੋਕਾਂ ਦਾ ਉਧਾਰ ਕਰਦੇ ਟੋਕੇ ਪੁੱਜੇ। ਟੋਕਾ ਸਾਹਿਬ ਅੱਜ ਵੀ ਇਸ ਥਾਂ 'ਤੇ ਨਾਹਨ ਰਾਜ ਵਿੱਚ ਗੁਰਦੁਆਰਾ ਹੈ। ਅਤੇ ਇੱਥੋਂ ਚੱਲ ਕੇ ਰਾਏਪੁਰ ਦੀ ਰਾਣੀ ਦਾ ਪ੍ਰੇਮ ਵੇਖ ਕੇ ਪ੍ਰਸ਼ਾਦ ਛਕਿਆ, ਵਰ ਦਿੱਤਾ, ਪੁੱਤਰ ਦੇ ਕੇਸ ਰੱਖੋ, ਨਾਮ ਸਿੰਘ ਰੱਖੋ, ਇੱਕ ਢਾਲ ਤੇ ਖੜਗ ਬਖਸ਼ੀ। ਕਿਲ੍ਹੇ ਵਿੱਚ ਅਜੇ ਤੱਕ ਗੁਰਦੁਆਰਾ ਹੈ। ਇੱਥੋਂ ਚੱਲ ਕੇ ਨਾਡੇ, ਢਕੋਲੀ, ਕੋਟਲਾ ਹੁੰਦੇ ਪਠਾਣਾਂ ਨੂੰ ਤਲਵਾਰ ਬਖਸ਼ ਕੇ ਕੀਰਤਪੁਰ ਦਰਸ਼ਨ ਮੇਲੇ ਕਰ ਸ੍ਰੀ ਅਨੰਦਪੁਰ ਸਾਹਿਬ ਆ ਪੁੱਜੇ। ਅਨੰਦਪੁਰੀ ਅੱਜ ਫਿਰ ਸੁਹਾਗ ਭਾਗ ਵਾਲੀ ਹੋਈ। ਬੜੀਆਂ ਖੁਸ਼ੀਆਂ, ਵਧਾਈਆਂ ਤੇ ਰੌਣਕਾਂ ਸਭ ਨਾਲ ਆ ਗਈਆਂ। ਨਵੇਂ ਸਿਰਿਓਂ ਦੇਖਭਾਲ ਹੋਈ, ਮਕਾਨਾਂ ਦੀ ਮੁਰੰਮਤ, ਸਫਾਈ, ਨਵੇਂ ਸਿਰਿਓਂ ਕਿਲ੍ਹਿਆਂ ਦੀ ਤਿਆਰੀ, ਫੌਜ ਦੀ ਭਰਤੀ, ਉਸੇ ਤਰ੍ਹਾਂ ਠਾਠ ਬਾਠ ਚੜ੍ਹਦੀ ਕਲਾ ਦਾ ਆਨੰਦਗੜ੍ਹ ਬਣ ਗਿਆ। ਫਤਿਹਗੜ੍ਹ ਫਤਿਹ ਕਰਕੇ ਆਏ ਤੋਂ ਤਿਆਰ ਹੋ ਗਿਆ। ਲੋਹਗੜ੍ਹ ਸ਼ਸਤਰਾਂ ਦਾ ਖਜ਼ਾਨਾ ਬਣ ਗਿਆ। ਕੇਸਗੜ੍ਹ ਨਵੀਂ ਰਚਨਾ ਲਈ ਸਾਜਿਆ ਗਿਆ। ਰਾਜਾ ਭੀਮ ਚੰਦ ਸ਼ਰਨ ਆਇਆ, ਭੁੱਲ ਮੰਨ ਕੇ ਉਸਨੇ ਖਿਮਾ ਮੰਗੀ ਤੇ ਦਿਆਲੂ ਪਾਤਸ਼ਾਹ ਜੀ ਨੇ ਉਸ ਨੂੰ ਮਾਫ ਕੀਤਾ। ਤੇ ਇਸ ਤੋਂ ਅੱਗੇ ਆਪਾਂ ਗੁਰੂ ਸਾਹਿਬ ਦੇ ਨਾਲ ਅਗਲੀ ਸਾਖੀ ਵਿੱਚ ਆਪਾਂ ਸਰਵਣ ਕਰਾਂਗੇ। ਅੱਜ ਦੇ ਲਈ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।